ਹਾਂਜੀ ਡੈਡੀ, ਘਰ ਹੋ?
ਹਾਂਜੀ, ਘਰ ਹੀ ਆ। ਕੀ ਗੱਲ, ਨਿਕਲ ਜੀਏ?
ਨਹੀਂ ਨਹੀਂ, ਨਿਕਲਣਾ ਕਿਉਂ? ਉਹ ਮੈਂ ਕਿਹਾ ਗੇਟ ਤੇ ਮੇਰਾ ਇੱਕ ਪਾਰਸਲ ਆਇਆ ਹੋਣਾ, ਫੜ ਲੋਗੇ?
ਉਹ ਤੇਰਾ ਪਾਰਸਲ ਹੈ ਕਿ ਸਟਾਰ ਪਲੱਸ ਦਾ ਸੀਰੀਅਲ ਰੋਜ਼ ਹੀ ਆ ਜਾਂਦਾ।
ਅੱਛਾ, ਤੁ- ਤੁਹਾਡੇ ਡੈਡੀ ਮੈਂ ਮਿਲਿਆ ਅਹ, ਤਿੰਨ ਚਾਰ ਵਾਰ ਅੰਕਲ ਨੂੰ ਨਾ ਯਾਰ, ਬੜੇ ਭਗਤ ਬੰਦੇ ਆ, ਤੁਸੀਂ ਬੜਾ ਬਦਨਾਮ ਕਰ ਰੱਖਿਆ, ਪਰ ਡੈਡੀ ਇੰਨਾ ਕੱਬਾ ਤਾਂ ਹੈ ਹੀ ਨਹੀਂ।
ਬਸ ਲੋਕਾਂ ਨਾਲ ਰਿਲੇਟ ਕਰਦਾ ਨਾ।
ਹਾਂਜੀ ਡੈਡੀ। ਮੈਂ ਕਿਹਾ ਛੁੱਟੀਆਂ ਹੋਈਆਂ, ਮੈਕਲੋਡਗੰਜ ਘੁਮਾ ਲਿਆਓ ਮੈਨੂੰ।
ਹਾਂਜੀ। ਤੂੰ ਪੁੱਤਰ ਮੈਨੂੰ ਮੈਕਲੋਡਗੰਜ ਤੇ ਸਪੈਲਿੰਗ ਸੁਣਾ ਦੇ, ਮੈਂ ਤੈਨੂੰ ਅੱਜ ਹੀ ਮੈਕਲੋਡਗੰਜ ਲੈ ਕੇ ਚੱਲਾਂਗਾ।
ਤੇ ਡੈਡੀ ਨੂੰ ਕਦੋਂ ਪਤਾ ਲੱਗਿਆ ਵੀ ਯਾਰ ਮੇਰਾ ਨਾਂ ਲੈ ਲੈ ਕੇ ਰੀਲਾਂ ਬਣਾਈ ਜਾਂਦਾ?
ਡੈਡੀ ਨੂੰ ਪਤਾ ਲੱਗਾ ਜਦੋਂ ਥੋੜਾ ਜਿਹਾ ਪੰਜਾਹ ਸੱਠ ਹਜ਼ਾਰ ਫੋਲੋਅਰ ਹੋ ਗਏ, ਫੈਮਿਲੀ ਫੰਕਸ਼ਨਸ 'ਚ ਲੋਕੀ ਪਛਾਣਨਾ ਸ਼ੁਰੂ ਹੋ ਗਏ ਕਿ ਇਹ ਬੇਟਾ ਤੁਹਾਡਾ ਰੀਲ ਬਣਾਉਂਦਾ।
ਹਾਂ।
ਉਹ ਕਹਿੰਦੇ ਹਾਂਜੀ, ਮੈਂ ਇੱਕ ਅੱਧੀ ਵਾਰੀ ਦੇਖਿਆ। ਫਿਰ ਜਦੋਂ ਲੋਕਾਂ ਨੇ ਜ਼ਿਆਦਾ ਪਹਿਚਾਣਨਾ ਸ਼ੁਰੂ ਕੀਤਾ ਨਾ, ਫਿਰ ਉਹਨਾਂ ਨੇ ਇਹ ਚੀਜ਼ ਵੱਲ ਫੋਕਸ ਕੀਤਾ ਕਿ ਹਾਂ, ਕਿ ਹੋ ਰਿਹਾ ਮੁੰਡਾ ਕੁਝ ਕਰ ਰਿਹਾ ਸਾਡਾ।
Punjabi ਕਲਚਰ ਦਾ ਤੇ ਤਰੁਣ ਕਮੇਡੀ ਦਾ ਆਪਸ 'ਚ ਕਿੰਨਾ ਕੁ ਗੂੜਾ ਰਿਸ਼ਤਾ ਹੈ?
ਅਲੱਗ-ਅਲੱਗ ਚੀਜ਼ਾਂ। ਇੱਕ ਤੇ ਕਾਮੇਡੀ ਹੈ ਨਾ ਜਿਹੜੀ, ਜੇ ਤੁਸੀਂ ਪਾਸ ਕਰਾਣੀ ਨਾ ਆਪਣਾ ਕਾਮੇਡੀ ਦਾ, ਉਹ punjab 'ਚ ਪਰਫਾਰਮ ਕਰ ਲਓ।
ਅੱਛਾ।
ਜੇ punjab ਦੀ ਆਡੀਅੰਸ ਨੇ ਕਰਤੀ ਨਾ ਪਾਸ, ਫਿਰ ਉਹ ਤੁਸੀਂ ਜਿੱਥੇ ਮਰਜ਼ੀ ਪਰਫਾਰਮ ਜਾ।
ਸਭ ਤੋਂ ਔਖੇ ਹਸਾਉਣੇ punjab.